ਹਾਂਜੀ, ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕਰਮ ਕਾਂਡ ਜ਼ਿਆਦਾ ਪ੍ਰਧਾਨ ਹੈ, ਕਿਉਂਕਿ ਇਹ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਕੂੜ ਫਿਰੇ ਪ੍ਰਧਾਨ ਵੇਲਾ ਲੋ। ਕਰਮ ਕਾਂਡਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਫਸਾਉਣ ਵਾਲੇ ਨੂੰ ਸਿਆਣਾ ਕਹਿੰਦੇ ਨੇ। ਤੇ ਜਦੋਂ ਉਹਦੇ ਚੱਕਰਾਂ 'ਚ ਫਸ ਜਾਂਦੇ ਹਾਂ, ਕਰਮ ਕਾਂਡ ਕਰਦੇ ਹਾਂ, ਤੇ ਫਿਰ ਗੁਰਬਾਣੀ ਫਿਰ ਸਾਨੂੰ ਚੰਗੀ ਤਰ੍ਹਾਂ ਸਮਝਾਉਂਦੀ ਹੈ ਵੀ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾ ਗਾਤੀ ਲੂਟੈ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਜਦੋਂ ਸਤਿਗੁਰਾਂ ਨੇ ਵੇਖਿਆ ਵੀ ਇਹ ਜਿਹੜੇ ਕਰਮਕਾਂਡੀ ਲੋਕ ਨੇ ਤੰਤਰ ਮੰਤਰ ਦੇ ਕੇ ਲੋਕਾਂ ਨੂੰ ਪਿੱਛੇ ਲਾਉਂਦੇ ਨੇ, ਕੁਛ ਕਿਸੇ ਤੇ ਕਾਲਾ ਇਲਮ ਕਰ ਦਿੱਤਾ, ਕੁਛ ਕਰ ਦਿੱਤਾ, ਫਿਰ ਮਹਾਰਾਜ ਨੇ ਉਹਦੀ ਕਾਟ ਧੁਰ ਦਰਗਾਹ ਦੀ ਬਾਣੀ ਦੇ ਸ਼ਬਦ ਉਚਾਰੇ, ਜਿਹੜੇ ਨਾਲੇ ਤਾਂ ਰੱਬ ਨੂੰ ਮਿਲਾਉਂਦੇ ਨੇ, ਨਾਲੇ ਮਨ ਆਤਮਾ ਨੂੰ ਸ਼ਾਂਤ ਕਰਦੇ ਨੇ, ਤੇ ਨਾਲੇ ਸਾਡੇ ਦੁੱਖ ਦਰਿੱਦਰ ਦੂਰ ਕਰਦੇ ਨੇ, ਨਾਲੇ ਸਾਡੇ ਤੇ ਕਿਸੇ ਦਾ ਕਰਿਆ ਕਰਾਇਆ ਉਹਨੂੰ ਕੱਟਦੇ ਨੇ। ਜਿਵੇਂ ਕਿਸੇ ਨੂੰ ਕੁਛ ਇਲਮ ਕਰਕੇ ਕੁਛ ਖਿਲਾਫ ਲਾ ਦਿੰਦਾ ਜਾਂ ਕਿਸੇ ਤੇ ਕੋਈ ਤੰਤਰ ਮੰਤਰ ਕਰ ਦਿੰਦਾ। ਇਸ ਤਰ੍ਹਾਂ ਦੇ ਬਹੁਤ ਵਿਦਿਆਵਾਂ ਨੇਗੀਆਂ ਜਿਹੜੇ ਲੋਕ ਕਰਦੇ ਨੇ, ਸਿਆਣਿਆਂ ਕੋਲ ਜਾਂਦੇ ਆਉਂਦੇ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦੀ ਕਾਟ ਜਾਂ ਕਿਸੇ ਦਾ ਵਿਦੇਸ਼ ਦਾ ਬਾਹਰ ਨਹੀਂ ਬਣਦਾ, ਬੜੇ ਕਾਗਜ਼ ਲਾ ਲਏ, ਫਾਈਲਾਂ ਲਾ ਲਈਆਂ, ਨਹੀਂ ਬਣ ਰਿਹਾ, ਜਾਂ ਵਿਦੇਸ਼ਾਂ ਵਿੱਚ ਗਿਆਂ ਨੂੰ ਕਈ ਕਈ ਸਾਲ ਹੋ ਗਏ, ਹਲੇ ਪੱਕੇ ਨਹੀਂ ਹੋਏ, ਸੈਟਿੰਗ ਨਹੀਂ ਹੋਈ, ਜਾਂ ਕੰਮਕਾਰ ਦੀ ਸੈਟਿੰਗ ਨਹੀਂ ਹੋਈ, ਬੜਾ ਕੁਝ ਸੰਸਾਰ ਦੇ ਉੱਤੇ ਵਰਤ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਗੁਰਬਾਣੀ ਹੈ। ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੇ ਅਸੀਂ ਅਕੀਦਾ ਰੱਖਦੇ ਹਾਂ, ਉੱਥੇ ਦਸਮ ਬਾਣੀ ਤੇ ਵੀ ਅਕੀਦਾ ਰੱਖਦੇ ਹਾਂ, ਕਿਉਂਕਿ ਦਸਮ ਬਾਣੀ ਵਿੱਚ ਪਾਤਸ਼ਾਹ ਨੇ ਸਾਰੀ ਸ਼ਕਤੀ ਅਕਾਲ ਦੀ ਟਿਕਾ ਦਿੱਤੀ। ਦਸਮ ਪਾਤਸ਼ਾਹ ਦੀ ਬਾਣੀ ਦੇ ਵਿੱਚ ਜਿੰਨੀਆਂ ਵੀ ਬਾਣੀਆਂ ਨੇ, ਸਭ ਦੀ ਇੱਕ ਆਪੋ ਆਪਣੀ ਵਿਸ਼ੇਸ਼ ਮਹਾਨਤਾ ਹੈ। ਭਗਉਤੀ ਅਸਤੋਤਰ ਦੀ ਜਿਹੜੀ ਬਾਣੀ ਹੈ ਉਹ ਦਸਮ ਬਾਣੀ ਵੀ ਹੈ ਤੇ ਇੱਕ ਪੰਥ ਪ੍ਰਕਾਸ਼ ਦੇ ਵਿੱਚ ਵੀ ਹੈ। ਦੋਨੇ ਬਾਣੀਆਂ, ਦੋਨੇ ਪਾਠ ਠੀਕ ਨੇ। ਜਿਹੜੀ ਦਸਮ ਦੇ ਵਿੱਚ ਹੈ ਉਹ ਜਿਹੜੀ ਭਗਉਤੀ ਅਸਤੋਤਰ ਦੀ ਬਾਣੀ ਹੈ, ਕੋਈ ਜ਼ਿਆਦਾ ਲੰਬਾ ਪਾਠ ਨਹੀਂ, ਸੀਮਤ ਜਿਹਾ ਪਾਠ ਹੈ। ਇਹਦੀ ਮਰਿਆਦਾ ਮੈਂ ਤੁਹਾਨੂੰ ਅੱਗੇ ਦੱਸਾਂਗਾ। 51 ਪਾਠ ਤੁਸੀਂ ਇਹਦੇ ਕਰ ਲਓ ਰੋਜ਼, ਤੁਸੀਂ ਵੇਖਿਓ ਫਿਰ ਜਿੰਨੀਆਂ ਭੂਤਾਂ ਪ੍ਰੇਤਾਂ ਜਾਂ ਮਾੜੀਆਂ ਤਾਕਤਾਂ ਆਲੇ ਦੁਆਲੇ ਖੜੀਆਂ ਨੇ, ਸਭ ਹੱਥ ਜੋੜ ਕੇ ਕਹਿਣਗੀਆਂ ਵੀ ਸਾਨੂੰ ਛੱਡ ਦੇ, ਅਸੀਂ ਤੇਰੇ ਨੇੜੇ ਨਹੀਂ ਆਉਣਾ। ਕਿਉਂਕਿ ਅਕਾਲ ਦੀ ਸ਼ਕਤੀ ਭਗਉਤੀ ਅਸਤੋਤਰ, ਭਗਉਤੀ ਦੀ ਉਸਤਤ ਕਰਨੀ ਆਪਾਂ, ਤੇ ਅਕਾਲ ਦੀ ਸ਼ਕਤੀ ਨੇ ਆ ਕੇ ਖੜ ਜਾਣਾ ਉੱਥੇ ਨਾਲ ਸਾਡੀ ਰੱਖਿਆ ਕਰਨ ਵਾਸਤੇ, ਸਾਨੂੰ ਉਸ ਭਵੰਡਰ ਦੇ ਵਿੱਚੋਂ ਕੱਢਣ ਵਾਸਤੇ, ਸਾਡੇ ਕਾਰਜ ਜਿਹੜੇ ਅਧੂਰੇ ਪਏ ਨੇ, ਅੜਚਣਾ ਪਈਆਂ ਨੇ, ਉਹਨਾਂ ਨੂੰ ਸਵਾਰਨ ਵਾਸਤੇ। ਕਿਉਂਕਿ ਕਈ ਵਾਰਾਂ ਸਾਡੇ ਕਰਮਾਂ ਦੀਆਂ ਤੰਦਾਂ ਇੰਨੀਆਂ ਉਲਝੀਆਂ ਹੁੰਦੀਆਂ ਨੇ, ਬਹੁਤ ਵੱਡੀਆਂ ਅੜਚਣਾ ਲੱਗ ਜਾਂਦੀਆਂ ਨੇ ਜਿਹੜੀਆਂ ਛੇਤੀ ਛੇਤੀ ਦੂਰ ਨਹੀਂ ਹੁੰਦੀਆਂ। ਉਹਦੇ ਲਈ ਫਿਰ ਕੇਸੀ ਇਸ਼ਨਾਨ ਕਰਕੇ, ਸ਼ੁੱਧ ਵਸਤਰ ਪਾ ਕੇ ਹੇਠਾਂ ਧਰਤੀ ਤੇ ਜਿੱਥੇ ਆਸਣ ਲਾਉਣਾ ਹੈ, ਉਹਦੇ ਪੋਚਾ ਲਾ ਕੇ ਸਾਫ਼ ਕਰਕੇ ਆਸਣ ਵਿਛਾ ਕੇ ਅੰਮ੍ਰਿਤ ਵੇਲੇ 12 ਵਜੇ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ, ਉੱਠ ਕੇ ਤੇ ਕੋਲੇ ਜਲ ਰੱਖ ਕੇ, ਜੋਤ ਲਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ, ਅਰਦਾਸ ਕਰਕੇ ਭਗਉਤੀ ਸਤੋਤਰ ਦਾ ਜਾਪ ਸ਼ੁਰੂ ਕਰੀਏ। ਭਗਉਤੀ ਸਤੋਤਰ ਦਾ ਜਾਪ ਸ਼ੁਰੂ ਕਰੀਏ, ਭਗਉਤੀ ਸਤੋਤਰ ਦਾ ਜਾਪ ਨਿਰੰਤਰ ਕਰੀਏ। 51 ਪਾਠ 51 ਦਿਨ ਕਰੋ ਤੇ ਫਿਰ ਦੇਖੋ ਕੌਤਕ ਵਰਤਦਾ। ਹੁਣ ਜਿਨ੍ਹਾਂ ਦੇ ਕੰਮ ਨਹੀਂ ਚੱਲਦੇ, ਦੁਕਾਨਾਂ ਨਹੀਂ ਚੱਲਦੀਆਂ, ਦੁਕਾਨ ਦੇ ਕਾਊਂਟਰ ਦੇ ਕੋਲ ਸਵੇਰੇ ਜਾ ਕੇ ਦੁਕਾਨ ਖੋਲ੍ਹ ਕੇ ਝਾੜੂ ਪੋਚਾ ਲਾ ਕੇ ਹੇਠਾਂ ਜਿੱਥੇ ਆਪਾਂ ਬਹਿੰਦੇ ਹਾਂ ਉਹਦੇ ਨੇੜੇ ਕਿਤੇ ਵੀ ਆਸਣ ਹੇਠਾਂ ਵਿਛਾ ਕੇ ਉੱਥੇ ਭਗਉਤੀ ਸਤੋਤਰ ਦਾ ਜਾਪ ਕਰਕੇ ਅਰਦਾਸ ਕਰ ਲਓ। ਮਿੰਟੋ ਮਿੰਟੀ ਕੰਮ ਚੱਲੇਗਾ, ਮਿੰਟੋ ਮਿੰਟੀ ਕਾਰਜ ਚੱਲੇਗਾ। ਜਿਨ੍ਹਾਂ ਦੀਆਂ ਫਾਈਲਾਂ ਰੁਕੀਆਂ ਮਿੰਟੋ ਮਿੰਟੀ ਲੱਗ ਜਾਣਗੀਆਂ, ਜਿਨ੍ਹਾਂ ਦਾ ਵਿਦੇਸ਼ ਦਾ ਨਹੀਂ ਬਣ ਰਿਹਾ ਮਿੰਟੋ ਮਿੰਟੀ ਬਣ ਜਾਏਗਾ। ਸੋ ਗੱਲ ਤਾਂ ਸਿਰਫ ਸਾਡੇ ਭਰੋਸੇ ਦੀ ਹੈ। ਹੁਣ ਬਾਣੀ ਤਾਂ ਬੇਅੰਤ ਹੈ, ਕਿੰਨੇ ਸ਼ਬਦ ਤੁਹਾਨੂੰ ਦੱਸ ਦਿੱਤੇ, ਕਿੰਨੇ ਹੋਰ ਵੀ ਪਏ ਨੇ, ਬੇਅੰਤ ਖਜ਼ਾਨਾ ਪਿਆ। ਇਹ ਤਾਂ ਜਿਹੜਾ ਸ਼ਰਧਾ ਧਾਰਨ ਕਰਕੇ ਅਸੀਂ ਸ਼ਬਦ ਨੂੰ ਅਪਣਾ ਲਿਆ, ਉਹ ਸ਼ਬਦ ਤੇ ਨਿਹਚਾ ਧਾਰ ਲਿਆ, ਉਹਦੇ ਜਾਪ ਨਾਲ ਜੁੜ ਗਏ ਅੰਦਰੋਂ ਸਮਰਪਿਤ ਹੋ ਕੇ, ਤੇ ਫਿਰ ਉਹਦੀ ਕਲਾ ਪ੍ਰਗਟ ਹੁੰਦੀ ਹੈ। ਕਿਉਂਕਿ ਸ਼ਬਦ ਨੂੰ ਜਦੋਂ ਅਸੀਂ ਜਪਣਾ ਹੈ, ਉਹਨੇ ਜ਼ੁਬਾਨ ਰਾਹੀਂ ਸਾਡੇ ਅੰਦਰ ਜਾਣਾ, ਸਾਡੇ ਹਿਰਦੇ 'ਚ। ਹਿਰਦੇ 'ਚ ਭਾਵਨਾ ਤੇ ਸਮਰਪਣ ਉਸ ਸ਼ਬਦ ਪ੍ਰਤੀ ਹੈ ਤੇ ਫਿਰ ਉਹਨੇ ਜਾ ਕੇ ਅੰਦਰ ਆਪਣਾ ਕਮਾਲ ਦਿਖਾਉਣਾ। ਫਿਰ ਅੰਦਰ ਵੀ ਬਾਹਰ ਵੀ ਸਾਰੇ ਪਾਸੇ ਉਹਦੀ ਤਾਕਤ ਵਰਤਦੀ ਹੈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਵੀ ਉਹ ਅੰਦਰ ਵੀ ਉਹਦੀ ਸ਼ਕਤੀ ਕੰਮ ਕਰ ਰਹੀ ਹੈ ਤੇ ਬਾਹਰ ਵੀ ਉਹਦੀ ਸ਼ਕਤੀ ਕੰਮ ਕਰ ਰਹੀ ਹੈ, ਲੋਕ ਵਿੱਚ ਵੀ ਪਰਲੋਕ ਵਿੱਚ ਵੀ। ਜਿਵੇਂ ਉਹਦੀ ਜੋਤ ਸਾਡੇ ਦਸਮ ਦਵਾਰ ਵਿੱਚ ਸਰੀਰ ਦੇ ਅੰਦਰ ਬਿਰਾਜਮਾਨ ਹੈ, ਜਿਹੜੀ ਸਾਡੇ ਅੰਦਰ ਜੋਤ ਦਾ ਕਿਣਕਾ ਬਿਰਾਜਮਾਨ, ਉਹ ਸਾਡੇ ਸਰੀਰ ਦੇ ਬ੍ਰਹਮੰਡ ਨੂੰ ਚਲਾ ਰਿਹਾ। ਜਿਹੜੀ ਇੱਕ ਅਖੰਡ ਜੋਤ ਹੈ ਉਹਦੀ, ਜਿਹਦੇ ਵਿੱਚ ਸਭ ਕੁਝ ਪੈਦਾ ਹੋਇਆ, ਉਹ ਸਾਰੀ ਸ੍ਰਿਸ਼ਟੀ ਨੂੰ, ਖੰਡਾਂ ਬ੍ਰਹਮੰਡਾਂ ਨੂੰ ਚਲਾ ਰਹੀ ਹੈ। ਇਹ ਉਹ ਅਕਾਲ ਸ਼ਕਤੀ ਦੀ ਪਾਵਰ ਹੈ, ਉਹ ਅਕਾਲ ਸ਼ਕਤੀ ਦੀ ਪਾਵਰ ਹੈ। ਕਾਲ ਤੂੰ ਹੀ ਕਾਲੀ ਤੂੰ ਹੀ ਪੜ੍ਹਦੇ ਹਾਂ ਆਪਾਂ ਬਾਣੀ ਦੇ ਵਿੱਚ। ਸੋ ਇਸ ਕਰਕੇ ਦਸਮ ਬਾਣੀ ਦਾ ਜਿਹੜਾ ਪਿਆਰ ਹੈ ਨਾ ਜਿਨ੍ਹਾਂ ਦੇ ਦਿਲਾਂ 'ਚ, ਉਹ ਤਾਂ ਦਸਮ ਬਾਣੀ ਨੂੰ ਬੜੇ ਚਾਅ ਨਾਲ ਨਿਤਨੇਮ ਤੋਂ ਇਲਾਵਾ ਗਾ ਗਾ ਕੇ ਪੜ੍ਹਦੇ ਨੇ। ਬੇਅੰਤ ਦਸਮ ਬਾਣੀ, 10 ਗ੍ਰੰਥੀ ਆਉਂਦੀ ਹੈ ਦਸਮ ਬਾਣੀ ਦੀ, ਉਹ ਪੜ੍ਹਦੇ ਨੇ, ਬਹੁਤ ਨਿਤਨੇਮ ਪੜ੍ਹਦੇ ਨੇ। ਹੁਣ ਤਾਂ ਪਤਾ ਨਹੀਂ ਕੀ ਹੋ ਗਿਆ, ਮੇਰੇ ਵਰਗੇ ਸਾਰੇ ਨਿਤਨੇਮ ਤੋਂ ਟੁੱਟੇ ਪਏ ਨੇ। ਮੇਰੇ ਵਰਗੇ, ਮੈਂ ਵੀ ਤੁਹਾਡਾ ਹੀ ਹਾਂ। ਤੇ ਇਸ ਕਰਕੇ ਆਪਾਂ ਨਿਤਨੇਮ ਨਾਲ ਜੁੜੀਏ ਸਾਰੇ, ਨਿਤਨੇਮ ਵੱਧ ਤੋਂ ਵੱਧ ਕਰੀਏ, ਸ਼ਬਦਾਂ ਦੇ ਜਾਪ ਕਰੀਏ। ਸੋ ਇਸ ਕਰਕੇ ਪਿਆਰ ਵਾਲਿਓ, ਇਹ ਪ੍ਰੈਕਟੀਕਲ ਨੇ, ਪ੍ਰੈਕਟੀਕਲੀ ਦੇਖੀਆਂ ਹੋਈਆਂ ਖੇਡਾਂ ਜਿਹੜੀਆਂ ਬਾਣੀ ਦੇ ਜਾਪਾਂ ਨੂੰ ਸਸ਼ਕਤ ਕਰਦੀਆਂ ਨੇ, ਸਾਹਮਣੇ ਪ੍ਰਗਟ ਕਰਦੀਆਂ ਨੇ। ਬਾਣੀ ਦੀ will power, ਬਾਣੀ ਦੀ ਰੌਸ਼ਨੀ, ਬਾਣੀ ਦਾ ਨੂਰ, ਬਾਣੀ ਦੀ ਚਮਕ ਜਿਹੜੀਆਂ ਸਾਨੂੰ ਬਖਸ਼ਿਸ਼ਾਂ ਕਰਦੀਆਂ ਨੇ, ਜਿਨ੍ਹਾਂ ਦੇ ਨਾਲ ਇਲਾਹੀ ਤਾਕਤਾਂ ਆ ਕੇ ਸਾਡੇ ਨਾਲ ਖੜਦੀਆਂ ਨੇ, ਸਾਡੇ ਕਾਰਜ ਸਵਾਰਦੀਆਂ ਨੇ, ਸਾਡੇ ਵਿਗੜੇ ਹੋਏ ਕਾਰਜਾਂ ਨੂੰ ਰਾਸ ਕਰਦੀਆਂ ਨੇ, ਐਡੀਆਂ ਤਾਕਤਾਂ ਨੇ। ਸੋ ਜਦੋਂ ਆਪਾਂ ਪੂਰਨ ਮਰਿਆਦਾ ਦੇ ਨਾਲ ਭਗਉਤੀ ਸਤੋਤਰ ਦਾ ਜਾਪ ਕਰਨਾ ਹੈ, ਤਾਂ ਉਸ ਸਮੇਂ ਪਿਆਰ ਵਾਲਿਓ ਫਲ ਰੱਖ ਲਓ ਕੋਲੇ, ਭਾਵੇਂ ਰੋਜ਼ ਫਲ ਝਟਕਾ ਦਿਓ, ਕਿਉਂਕਿ ਜਦੋਂ ਆਪਾਂ ਭਗਉਤੀ ਨੂੰ, ਅਕਾਲ ਦੀ ਸ਼ਕਤੀ ਨੂੰ ਕੋਈ ਸ਼ਰਧਾ ਨਾਲ ਭੇਟਾ ਭੇਟ ਕਰਦੇ ਹਾਂ, ਅਰਪਣ ਕਰਦੇ ਹਾਂ, ਤਾਂ ਬੜੀ ਖੁਸ਼ ਹੁੰਦੀ ਹੈ, ਪ੍ਰਸੰਨ ਹੁੰਦੀ ਹੈ। ਦੇਗ ਬਣਾ ਕੇ ਸ਼ੁਰੂ ਕਰੋ, ਲਗਾਤਾਰ ਸ਼ਰਧਾ ਰੱਖ ਕੇ, ਨਿਸ਼ਚਾ ਧਾਰ ਕੇ 51 ਦਿਨ 51 ਪਾਠ ਰੋਜ਼ ਦੇ ਕਰੋ। ਹੁਣ ਮੈਸੇਜ ਦੇ ਵਿੱਚ ਨਾ ਪੁੱਛਿਓ ਕਿਹੜੀ ਬਾਣੀ, ਭਗਉਤੀ ਅਸਤੋਤਰ ਦਸਮ ਬਾਣੀ, ਇਹਨੂੰ ਪੜ੍ਹੋ ਸ਼ਰਧਾ ਦੇ ਨਾਲ ਤੇ ਫਿਰ ਦੇਖੋ ਤੁਸੀਂ ਕੌਤਕ ਵਰਤਦਾ। ਕੋਈ ਸ਼ਬਦ ਕੋਈ ਵੀ ਹੈ, ਤੁਸੀਂ ਜਦੋਂ ਉਹਦਾ ਜਾਪ ਸ਼ੁਰੂ ਕਰੋਗੇ 10 ਦਿਨਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ। ਜੇ ਤੁਹਾਡੀ ਅੰਦਰੋਂ ਭਾਵਨਾ ਤੇ ਦ੍ਰਿੜਤਾ ਹੈ, ਦੋ ਚਿੱਤੀ ਨਹੀਂ, ਇੱਕ ਅਡੋਲਤਾ ਹੈ, ਉਹਨੇ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਆਪਣਾ ਰੰਗ ਦਿਖਾ ਦੇਣਾ, ਅਸਰ ਦਿਖਾ ਦੇਣਾ। ਸੋ ਇਸ ਕਰਕੇ ਬਾਣੀ ਤੇ ਅਕੀਦਾ ਰੱਖ ਕੇ, ਬਾਣੀ ਤੇ ਭਰੋਸਾ ਰੱਖ ਕੇ ਚੱਲੀਏ, ਤਾਂ ਕਿ ਕਲਗੀਧਰ ਪਾਤਸ਼ਾਹ ਦੀਆਂ, ਅਕਾਲ ਪੁਰਖ ਦੀਆਂ ਜਿਹੜੀਆਂ ਰਹਿਮਤਾਂ ਨੇ ਉਹ ਸਾਡੇ ਤੇ ਵਰਤ ਸਕਣ। ਅਸੀਂ ਕਰਮਕਾਂਡ ਵਾਲੇ ਪਾਸੇ ਨਾ ਜਾਈਏ, ਅਸੀਂ ਦੱਸਣ ਪੁੱਛਣ ਵਾਲਿਆਂ ਪਾਸੇ ਨਾ ਜਾਈਏ। ਅਸੀਂ ਇੱਕ ਨਿਰੰਕਾਰ ਦੀ ਬਾਣੀ ਦਾ ਐਡਾ ਖਜ਼ਾਨਾ, ਇੰਨੇ ਸ਼ਬਦ, ਕਿੰਨੇ ਕਿੰਨੇ ਮਹਾਤਮ ਨੇ ਉਹਨਾਂ ਦੇ, ਉਹ ਮਹਾਤਮ ਨੂੰ ਮੁੱਖ ਰੱਖ ਕੇ ਉਹਨਾਂ ਦੇ ਜਾਪ ਕਰੀਏ, ਵਿਧੀ ਵਿਧਾਨ ਅਨੁਸਾਰ ਜਾਪ ਕਰੀਏ, ਫਿਰ ਉਹ ਆਪਣਾ ਅਸਰ ਦਿਖਾਉਂਦੇ ਨੇ, ਫਿਰ ਉਹ ਆਪਣੀ ਕਿਰਪਾ ਕਰਦੇ ਨੇ, ਆਪਣੀ ਮਿਹਰ ਕਰਦੇ ਨੇ, ਨਾਲੇ ਸਾਡਾ ਜੀਵਨ ਸਵਾਰ ਦਿੰਦੇ ਨੇ। ਕਈ ਵਾਰਾਂ ਦੋ ਚਾਰ ਕਾਰਜਾਂ ਨੂੰ ਮੁੱਖ ਰੱਖ ਕੇ ਅਸੀਂ ਜਾਪ ਸ਼ੁਰੂ ਕਰਦੇ ਹਾਂ, ਜਿਹੜੇ ਕਾਰਜਾਂ ਦਾ ਸਾਨੂੰ ਧਿਆਨ ਵੀ ਨਹੀਂ ਹੁੰਦਾ ਉਹ ਵੀ ਕਾਰਜ ਨਾਲ ਹੀ ਸਵਾਰ ਦਿੰਦੀ ਹੈ ਅਕਾਲ ਦੀ ਸ਼ਕਤੀ, ਕਿਉਂਕਿ ਉਹਨੇ ਫਿਰ ਸਾਰਾ ਕੁਝ ਹੀ ਠੀਕ ਕਰ ਦੇਣਾ ਆ ਕੇ। ਜੋ ਸਾਡੇ ਜੀਵਨ ਦੇ ਵਿੱਚ ਵਿਗੜਿਆ, ਗਲਤ ਹੋਇਆ ਨਾ, ਉਹਨੂੰ ਸਾਰੇ ਨੂੰ ਹੀ ਠੀਕ ਕਰ ਦੇਣਾ। ਇਸ ਕਰਕੇ ਉਸ ਨਿਰੰਕਾਰ ਦੀ ਬਾਣੀ ਦੇ ਸ਼ਬਦਾਂ ਨਾਲ ਜੁੜੀਏ, ਆਪਣਾ ਜੀਵਨ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।